ਬਟਾਲਾ 'ਚ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕਰਨ ਵਾਲੇ ਛੇ ਮੁਲਜ਼ਮ ਗ੍ਰਿਫਤਾਰ। ਇਕੱਤੀ ਮਾਰਚ ਦੀ ਰਾਤ ਮੁਲਜ਼ਮਾਂ ਨੇ ਬੁੱਤ ਨਾਲ ਕੀਤੀ ਸੀ ਛੇੜਛਾੜ। ਫੜੇ ਗਏ ਮੁਲਜ਼ਮਾਂ ਨੇ ਤੋੜੀ ਸੀ ਬੁੱਤ ਦੀ ਉਂਗਲ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਵਕਫ ਸੋਧ ਬਿੱਲ ਦਾ ਵਿਰੋਧ। ਕਿਹਾ, ਘੱਟ ਗਿਣਤੀਆਂ ਦੇ ਮਾਮਲੇ 'ਚ ਦਖਲ ਦੇ ਰਹੀ ਕੇਂਦਰ ਸਰਕਾਰ, ਬਿਨਾਂ ਕਿਸੇ ਸਲਾਹ ਮਸ਼ਵਰੇ ਤੋਂ ਲਿਆਂਦਾ ਗਿਆ ਬਿੱਲ। ਵਕਫ ਸੋਧ ਬਿੱਲ ਰਾਜ ਸਭਾ 'ਚ ਪੇਸ਼, ਕਿਰੇਨ ਰਿਜੀਜੂ ਨੇ ਟੇਬਲ ਕੀਤਾ ਬਿੱਲ। ਬੋਲੇ, ਜੇਪੀਸੀ 'ਚ ਵਿਸਥਾਰ ਨਾਲ ਹੋਈ ਚਰਚਾ, ਕੱਲ ਦੇਰ ਰਾਤ ਲੋਕ ਸਭਾ 'ਚ ਪਾਸ ਹੋਇਆ ਸੀ ਬਿੱਲ। ਬਿਕਰਮ ਮਜੀਠੀਆ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਚੁੱਕੇ ਸਵਾਲ। ਕਿਹਾ, ਮੇਰੇ ਨਾਲ ਖੜੇ ਵਿਅਕਤੀ ਨੂੰ ਮਿਲ ਰਹੀਆਂ ਧਮਕੀਆਂ, ਦੋ ਗੈਂਗਸਟਰਾਂ ਵੱਲੋਂ ਕੀਤੀ ਜਾ ਰਹੀ ਫਿਰੌਤੀ ਦੀ ਮੰਗ। ਕੈਬਨਿਟ ਮੰਤਰੀ ਅਮਨ ਅਰੋੜਾ ਦਾ ਮਜੀਠੀਆ ਨਾਲ ਗੱਲਬਾਤ ਤੋਂ ਇਨਕਾਰ। ਕਿਹਾ, ਪਾਠ ਦੌਰਾਨ ਹੋਈ ਸੀ ਮੁਲਾਕਾਤ, ਪਰ ਨਹੀਂ ਹੋਈ ਕੋਈ ਗੱਲ। ਬੋਲੇ, ਦਰਬਾਰ ਸਾਹਿਬ ਜਾ ਕੇ ਮਜੀਠੀਆ ਕਰਨ ਦਾਅਵਾ। ਪੰਜਾਬ 'ਚ ਮੁੜ ਸ਼ੁਰੂ ਹੋਵੇਗੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ। ਕੈਬਨਿਟ ਮੀਟਿੰਗ 'ਚ ਦਿੱਤੀ ਗਈ ਮਨਜ਼ੂਰੀ। ਅਪ੍ਰੈਲ ਦੇ ਆਖਰੀ ਮਹੀਨੇ 'ਚ ਸ਼ੁਰੂ ਹੋਵੇਗੀ ਰਜਿਸਟ੍ਰੇਸ਼ਨ। ਰਾਹੁਲ ਗਾਂਧੀ ਨੇ ਲੋਕ ਸਭਾ 'ਚ ਚੁੱਕਿਆ ਟੈਰਿਫ ਦਾ ਮੁੱਦਾ। ਕਿਹਾ, ਸਾਨੂੰ ਬਰਬਾਦ ਕਰ ਦੇਵੇਗਾ ਟਰੰਪ ਦਾ ਟੈਰਿਫ। ਪੁੱਛਿਆ, ਹੁਣ ਕੀ ਕਰ ਰਹੀ ਹੈ ਸਰਕਾਰ? ਕੁਝ ਸਿੱਖ ਜਥੇਬੰਦੀਆਂ ਨੇ ਜਥੇਦਾਰ ਗਿਆਨੀ ਗੜਗੱਜ ਕੋਲ ਨਿਗਰਾਨ ਕਮੇਟੀ ਦੀ ਕੀਤੀ ਸ਼ਿਕਾਇਤ। ਕਿਹਾ, ਅਕਾਲ ਤਖਤ ਸਾਹਿਬ ਦੇ ਨਾਂ ਤੇ ਕੀਤੀ ਜਾ ਰਹੀ ਹੈ ਭਰਤੀ, ਅਕਾਲ ਤਖਤ ਸਾਹਿਬ ਕਿਸੇ ਇੱਕ ਧਿਰ ਦਾ ਨਹੀਂ। ਕਰਨਲ ਬਾਠ ਨਾਲ ਹੋਈ ਕੁੱਟਮਾਰ ਦੀ ਚੰਡੀਗੜ੍ਹ ਪੁਲਿਸ ਕਰੇਗੀ ਜਾਂਚ। ਹਾਈ ਕੋਰਟ ਨੇ ਦਿੱਤੇ ਆਦੇਸ਼। ਕਿਹਾ, ਜਾਂਚ ਟੀਮ 'ਚ ਸ਼ਾਮਲ ਨਹੀਂ ਹੋਵੇਗਾ ਪੰਜਾਬ ਦਾ ਕੋਈ ਪੁਲਿਸ ਅਫਸਰ। ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਨੇ ਜਸੂਸੀ ਦਾ ਲਾਏ ਇਲਜ਼ਾਮ। ਕਿਹਾ, ਹਰ ਮੂਵਮੈਂਟ ਕੀਤੀ ਜਾ ਰਹੀ ਕੈਪਚਰ, ਇੱਕ ਸ਼ਖਸ ਕਾਫੀ ਸਮੇਂ ਤੋਂ ਕਰ ਰਿਹਾ ਪਿੱਛਾ। News eighteen punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ ਜੋ ਬਟਾਲਾ ਤੋਂ ਆ ਰਹੀ ਹੈ। ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਦੇ ਅਪਮਾਨ ਦਾ ਮਾਮਲਾ, ਜਿਸ ਦੇ ਵਿੱਚ ਹੁਣ ਨਵਾਂ ਮੋੜ ਆ ਗਿਆ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਭੰਨਤੋੜ ਕਰਨ ਵਾਲੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਪਹਿਲਾਂ ਪੁਲਿਸ ਨੇ ਭੰਨਤੋੜ ਦੀ ਖਬਰ ਦਾ ਖੰਡਨ ਕਰ ਦਿੱਤਾ ਸੀ। ਐਸਐਸਪੀ ਬਟਾਲਾ ਦੇ ਵੱਲੋਂ ਖੁਦ ਇਹ ਗੱਲ ਆਖੀ ਗਈ ਸੀ ਕਿ ਕੋਈ ਭੰਨਤੋੜ ਨਹੀਂ ਹੋਈ ਹੈ ਅਤੇ ਸਾਂਭ ਸੰਭਾਲ ਨਾ ਹੋਣ ਦੀ ਵਜ੍ਹਾ ਕਰਕੇ ਬੁੱਤ ਨੁਕਸਾਨਿਆ ਜਾ ਚੁੱਕਿਆ। ਪਰ ਹੁਣ ਦੂਜੇ ਪਾਸੇ ਪੁਲਿਸ ਦੇ ਵੱਲੋਂ ਛੇ ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ ਤੇ ਪੁਲਿਸ ਦੇ ਵੱਲੋਂ ਹੀ ਕਿਹਾ ਗਿਆ ਕਿ ਇਹਨਾਂ ਦੇ ਵੱਲੋਂ ਹੀ ਬੁੱਤ ਦੀ ਭੰਨਤੋੜ ਕੀਤੀ ਗਈ ਸੀ। ਬਟਾਲਾ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦਾ ਬੁੱਤ ਹੈ, ਜਿਸ ਦਾ ਅਪਮਾਨ ਕੀਤਾ ਗਿਆ, ਬੁੱਤ ਦੀ ਉਂਗਲ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪਹਿਲਾਂ ਪੁਲਿਸ ਖੁਦ ਹੀ ਭੰਨਤੋੜ ਦੀ ਖਬਰ ਦਾ ਖੰਡਨ ਕਰ ਰਹੀ ਸੀ, ਪਰ ਹੁਣ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਇਕੱਤੀ ਮਾਰਚ ਦੀ ਰਾਤ ਨੂੰ ਮੁਲਜ਼ਮਾਂ ਦੇ ਵੱਲੋਂ ਭੰਨਤੋੜ ਕੀਤੀ ਗਈ ਸੀ। ਪੁਲਿਸ ਦੇ ਵੱਲੋਂ ਮੁਲਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਫੜੇ ਗਏ ਮੁਲਜ਼ਮਾਂ ਨੇ ਹੀ ਬੁੱਤ ਦੀ ਉਂਗਲ ਤੋੜੀ ਸੀ। ਬਟਾਲਾ ਤੋਂ ਇਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਹ ਉਹੀ ਮੁਲਜ਼ਮ ਨੇ ਜਿਨ੍ਹਾਂ ਦੇ ਵੱਲੋਂ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ। ਤੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਗਈ ਹਥੌੜੇ ਦੇ ਨਾਲ। ਉਸ ਤੋਂ ਬਾਅਦ ਫਿਲੌਰ ਦੇ ਵਿੱਚ ਕੁਝ ਇਤਰਾਜ਼ਯੋਗ ਨਾਅਰੇ ਲਿਖੇ ਗਏ, ਸਲੋਗਨ ਲਿਖੇ ਗਏ, ਜਿਸ ਤੋਂ ਬਾਅਦ ਬਟਾਲਾ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ। ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਦਾ ਅਪਮਾਨ ਕੀਤਾ ਗਿਆ, ਬੁੱਤ ਦੀ ਉਂਗਲ ਨੂੰ ਤੋੜ ਦਿੱਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਐਸਸੀ ਭਾਈਚਾਰੇ ਦੇ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਬਟਾਲਾ ਦੇ ਹੀ ਐਸਐਸਪੀ ਸਾਹਮਣੇ ਆਏ, ਜਿਨ੍ਹਾਂ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ ਅਤੇ ਕੋਈ ਭੰਨਤੋੜ ਨਹੀਂ ਹੋਈ, ਸਾਂਭ ਸੰਭਾਲ ਨਾ ਹੋਣ ਦੀ ਵਜ੍ਹਾ ਕਰਕੇ ਬੁੱਤ ਕਾਫੀ ਸਮੇਂ ਤੋਂ ਹੀ ਨੁਕਸਾਨਿਆ ਗਿਆ। ਪਰ ਹੁਣ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਇਹ ਉਹੀ ਮੁਲਜ਼ਮ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਦੇ ਵੱਲੋਂ ਹੀ ਕਿਹਾ ਗਿਆ ਹੈ ਕਿ ਉਹੀ ਛੇ ਮੁਲਜ਼ਮ ਨੇ ਜਿਨ੍ਹਾਂ ਨੇ ਇਕੱਤੀ ਮਾਰਚ ਵਾਲੇ ਦਿਨ ਇਸ ਬੁੱਤ ਨੂੰ ਨੁਕਸਾਨ ਪਹੁੰਚਾਇਆ ਸੀ। ਪਹਿਲਾਂ ਪੁਲਿਸ ਦੇ ਵੱਲੋਂ ਭੰਨਤੋੜ ਦੀ ਖਬਰ ਦਾ ਖੰਡਨ ਕੀਤਾ ਗਿਆ ਤੇ ਹੁਣ ਪੁਲਿਸ ਨੇ ਛੇ ਮੁਲਜ਼ਮਾਂ ਨੂੰ ਕਾਬੂ ਵੀ ਕਰ ਲਿਆ।
ਇਕੱਤੀ ਤਰੀਕ ਦੀ ਰਾਤ ਨੂੰ ਔਰ ਇਕੱਤੀ ਇੱਕ ਦੀ ਦਰਮਿਆਨੀ ਰਾਤ ਨੂੰ ਉੱਥੇ ਸੱਤ ਬੰਦੇ ਦੋ ਗੱਡੀਆਂ 'ਚ ਆਉਂਦੇ ਆ ਔਰ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ। ਉੱਤੇ ਫਰਦਰ ਇਨਵੈਸਟੀਗੇਟ ਕਰਦੇ ਹੋਏ ਪੁਲਿਸ ਨੇ ਉਹਨਾਂ ਸੱਤਾਂ ਚੋਂ ਛੇ ਵਿਅਕਤੀਆਂ ਨੂੰ ਅਰੈਸਟ ਕਰ ਲਿਆ ਔਰ ਜਿਹੜੀਆਂ ਦੋ ਗੱਡੀਆਂ 'ਚ ਆਏ ਸੀ, ਉਹ ਵੀ ਰਿਕਵਰ ਕਰ ਲਈਆਂ ਗਈਆਂ। ਉਹ ਗੱਡੀਆਂ ਵੀ ਅਸੀਂ ਰਿਕਵਰ ਕਰ ਲਈਆਂ। ਇਹ ਸਾਰੀ ਰਾਤ ਇਹਨਾਂ ਦੀ ਅਰੈਸਟ ਚੱਲਦੀ ਰਹੀ ਹੈ। ਸਵੇਰ ਤੱਕ, ਅਰਲੀ ਮਾਰਨਿੰਗ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਗਈ। ਇੱਕ ਵਿਅਕਤੀ ਰਹਿ ਗਿਆ ਆ, ਉਹਨੂੰ ਵੀ ਅਸੀਂ ਬਹੁਤ ਛੇਤੀ ਉਹਨੂੰ ਅਰੈਸਟ ਕਰ ਲਾਂਗੇ ਜੀ।
ਤਾਂ ਡੀਆਈਜੀ ਸਤਿੰਦਰ ਸਿੰਘ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਹੜੇ ਛੇ ਮੁਲਜ਼ਮਾਂ ਦੇ ਵੱਲੋਂ ਬੁੱਤ ਦੀ ਭੰਨਤੋੜ ਕੀਤੀ ਗਈ, ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਪਰ ਇਸ ਤੋਂ ਇੱਕ ਦਿਨ ਪਹਿਲਾਂ ਜਿਹੜੇ ਬਟਾਲਾ ਦੇ ਐਸਐਸਪੀ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬੁੱਤ ਦੀ ਕੋਈ ਭੰਨਤੋੜ ਨਹੀਂ ਹੋਈ, ਬੁੱਤ ਦੀ ਜੋ ਉਂਗਲ ਨੁਕਸਾਨੀ ਗਈ ਹੈ ਉਹ ਦੇਖਭਾਲ ਨਾ ਹੋਣ ਦੀ ਵਜ੍ਹਾ ਕਰਕੇ ਹੈ। ਪਰ ਹੁਣ ਪੁਲਿਸ ਨੇ ਛੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਉਹ ਤੁਹਾਨੂੰ ਅਸੀਂ ਬਾਈਟ ਵੀ ਸੁਣਾਵਾਂਗੇ, ਉਹ ਸਟੇਟਮੈਂਟ ਵੀ ਸੁਣਾਵਾਂਗੇ, ਜਿਸ ਦੇ ਵਿੱਚ ਬਟਾਲਾ ਦੇ ਐਸਐਸਪੀ ਇਹ ਦਾਅਵਾ ਕਰ ਰਹੇ ਸੀ ਕਿ ਬੁੱਤ ਨੂੰ ਕਿਸੇ ਨੇ ਕੋਈ ਨੁਕਸਾਨ ਨਹੀਂ ਪਹੁੰਚਾਇਆ ਤੇ ਦੇਖਭਾਲ ਨਾ ਹੋਣ ਦੀ ਵਜ੍ਹਾ ਕਰਕੇ ਬੁੱਤ ਨੁਕਸਾਨਿਆ ਗਿਆ ਹੈ।
ਬਟਾਲਾ ਪੁਲਿਸ ਨੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੇ ਹੋਏ ਉੱਥੇ ਅਸੀਂ ਮੌਕੇ ਤੇ ਪਹੁੰਚ ਗਏ, ਤਾਂ ਉੱਥੇ ਜਿਹੜੀ ਸਾਡੀ ਫਸਟ ਹੈਂਡ ਆਬਜ਼ਰਵੇਸ਼ਨਸ ਸੀਗੀਆਂ ਕਿ ਕੋਈ ਵੈਂਡਲਿਜ਼ਮ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੋਈ ਹੈ, ਪਰ ਜ਼ਰੂਰ ਜਿਹੜਾ ਸਟੈਚੂ ਦਾ ਇੰਡੈਕਸ ਫਿੰਗਰ ਸੀਗੀ, ਉਹ 'ਚ ਹਲਕਾ ਫੁਲਕਾ ਡੈਮੇਜ ਸੀਗਾ। ਤਾਂ ਉਹਦੇ ਵਿੱਚ ਫਿਰ ਜਦੋਂ ਅਸੀਂ ਤਫਤੀਸ਼ ਕਰਨ ਲੱਗ ਪਏ ਤਾਂ ਇਹ ਜਿਹੜਾ ਡੈਮੇਜ ਹੈਗਾ, ਇਹ ਸਾਨੂੰ ਪਤਾ ਲੱਗ ਗਿਆ ਕਿ ਇਹ ਪੁਰਾਣਾ ਹੈ। ਕੱਲ ਸ਼ਾਮੀ ਉੱਥੇ ਜਿਹੜੇ ਚੇਅਰਮੈਨ ਹੈ ਇੰਪਰੂਵਮੈਂਟ ਟਰਸਟ ਦੇ, ਉਹ ਉੱਥੇ ਮੌਕੇ ਤੇ ਗਏ ਸੀਗੇ ਵਿਦ the plan ਕਿ ਉਸ ਸਟੈਚੂ ਨੂੰ ਰੈਨੋਵੇਟ ਕਰਨਾ ਹੈ। ਤਾਂ ਉਹਦੇ 'ਚ ਮੌਕੇ ਦੀ ਫੋਟੋਆਂ ਕੱਲ ਸ਼ਾਮ ਦੀਆਂ ਖਿੱਚੀਆਂ ਹੋਈਆਂ ਹੈ, ਤਾਂ ਉਹ ਫੋਟੋਗ੍ਰਾਫਸ ਵੀ ਅਸੀਂ ਵੇਖੀਆਂ, ਤਾਂ ਫੋਟੋਆਂ ਦੇ ਵਿੱਚ ਪਹਿਲਾਂ ਹੀ ਜਿਹੜਾ ਹਲਕਾ ਫੁਲਕਾ ਜਿਹੜਾ ਇੰਡੈਕਸ ਫਿੰਗਰ ਦਾ ਡੈਮੇਜ ਹੈ, ਉਹ ਨਜ਼ਰ ਆਂਦਾ ਪਿਆ।
ਤਾਂ ਸੋਹੇਲ ਕਾਸਿਮ ਮੀਰ, ਬਟਾਲਾ ਦੇ ਐਸਐਸਪੀ ਦਾ ਇਹ ਬਿਆਨ ਤੁਹਾਨੂੰ ਅਸੀਂ ਸੁਣਾਇਆ ਦੋ ਅਪ੍ਰੈਲ ਦਾ, ਤੇ ਅੱਜ ਤਿੰਨ ਅਪ੍ਰੈਲ ਹੈ। ਤਿੰਨ ਅਪ੍ਰੈਲ ਵਾਲੇ ਦਿਨ ਡੀਆਈਜੀ ਬਾਰਡਰ ਰੇਂਜ ਜਿਹੜੇ ਨੇ ਸਤਿੰਦਰ ਸਿੰਘ, ਉਹ ਮੀਡੀਆ ਨੂੰ ਬਰੀਫਿੰਗ ਦਿੰਦੇ ਨੇ ਕਿ ਅਸੀਂ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ।
ਕੰਟੀਨ 'ਚ ਬੈਠਾ ਹੋਣੀ ਨਾ।
ਇਹ ਵਿਸ਼ੰਬਰ ਬਿੱਟੂ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਵਿਸ਼ੰਬਰ, ਜਿਸ ਢੰਗ ਦੇ ਨਾਲ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਪੁਲਿਸ ਦੇ ਵੱਲੋਂ ਕਿ ਕੋਈ ਭੰਨ ਤੋੜ ਨਹੀਂ ਹੋਈ ਹੈ, ਇਹ ਸਿਰਫ ਬੁੱਤ ਦੀ ਦੇਖਭਾਲ ਨਾ ਕਰਨ ਦਾ ਨਤੀਜਾ ਹੈ, ਤੇ ਹੁਣ ਪੁਲਿਸ ਦੇ ਉੱਚ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਜੀ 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 ਬਿਲਕੁਲ ਬਿਲਕੁਲ ਇਹੀ ਗੱਲ ਸੋਚਣ ਵਾਲੀ ਹੈ। ਅੱਜ ਡੀਆਈਜੀ ਸਤਿੰਦਰ ਸਿੰਘ ਜਿਹੜੇ ਬਾਰਡਰ ਏਜ ਡੀਆਈਜੀ ਨੇ, ਉਹ ਇੱਕ ਰਾਤ ਬਟਾਲਾ ਆਏ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਕਿਹਾ ਜੀ ਜਿਹੜੀ ਬੁੱਤ ਦੀ ਭੰਨ ਉਹਨਾਂ ਨੂੰ ਛੇੜਛਾੜ ਕਰਨ ਵਾਲੇ ਛੇ ਲੋਕਾਂ ਨੂੰ ਅਰੈਸਟ ਕਰ ਲਿਆ। ਜਦੋਂ ਕਿ ਕੱਲ ਐਸਐਸਪੀ ਬਟਾਲਾ ਜਿਹੜਾ ਸੋਹਿਲ ਮੀਰ ਹੋਣਾ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਪ੍ਰੈਸ ਬਾਈਟ ਦੇ ਕੇ ਕਿਹਾ ਗਿਆ ਸੀ ਕਿ ਇਹ ਕੋਈ ਇਦਾਂ ਦੀ ਘਟਨਾ ਨਹੀਂ ਹੋਈ, ਸਿਰਫ ਤੇ ਸਿਰਫ ਇਹ ਮੂਰਤੀ ਦਾ ਆਪਣੇ ਆਪ ਨੁਕਸਾਨ ਹੋਇਆ ਕਿਉਂਕਿ ਪੁਰਾਣੀ ਘਟਨਾ ਆ।
ਜੀ
ਲੇਕਿਨ ਅੱਜ ਜਿਹੜਾ ਉਹੀ ਚੀਜ਼ ਕਿਹਾ ਗਿਆ ਡੀਆਈਜੀ ਵੱਲੋਂ ਕਿ ਇਹ ਜਿਹੜੀ ਮੂਰਤੀ ਨੂੰ ਖੰਡਨ ਕੀਤਾ ਗਿਆ, ਉੱਤੇ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤੁਸੀਂ ਦੇਖੋ ਵੀ ਇਹ ਪੁਲਿਸ ਵਾਲਿਆਂ ਦੇ ਬਿਆਨ ਕੱਲ ਕੁਝ ਹੋਰ ਸੀ, ਅੱਜ ਕੁਝ ਹੋਰ ਹੀ। ਇਸ ਕਰਕੇ ਤੁਸੀਂ ਵੇਖ ਸਕਦੇ ਵੀ ਇਹ ਮੁੱਦਾ ਕਿੱਦਾਂ ਦਾ ਹੁੰਦਾ ਵੀ ਜਿਹੜੇ ਪੁਲਿਸ ਰੋਜ਼ ਰੋਜ਼ ਬਿਆਨ ਬਦਲਦੇ ਨਜ਼ਰ ਆ ਰਹੇ ਨੇ।
ਵਿਸ਼ੰਬਰ, ਜਿਨ੍ਹਾਂ ਦੇ ਵੱਲੋਂ ਇਹ ਭੰਨਤੋੜ ਕੀਤੀ ਗਈ ਸੀ, ਕਿਸ ਵਜ੍ਹਾ ਕਰਕੇ ਕੀਤੀ ਗਈ, ਕੋਈ ਪੁਲਿਸ ਦੇ ਵੱਲੋਂ ਇਹ ਦੱਸਿਆ ਗਿਆ ਕੌਣ ਇਹ ਲੋਕ ਸੀ, ਕੀ ਸ਼ਰਾਰਤ ਕੀਤੀ ਗਈ ਜਾਂ ਇਸ ਦੇ ਪਿੱਛੇ ਕੋਈ ਹੋਰ ਸਾਜ਼ਿਸ਼ ਹੈ?
ਜੀ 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 ਬਿਲਕੁਲ, ਅਜੇ ਤੱਕ ਵੀ ਪੁਲਿਸ ਵੱਲੋਂ ਇਸ ਚੀਜ਼ ਦਾ ਵੀ ਖੁਲਾਸਾ ਨਹੀਂ ਕੀਤਾ ਗਿਆ। ਉਹਨਾਂ ਦਾ ਕਹਿਣਾ ਜੀ ਛੇ ਲੋਕਾਂ ਨੂੰ ਅਰੈਸਟ ਕਰ ਲਿਆ ਗਿਆ, ਲੇਕਿਨ ਕਿਉਂ ਕੀਤਾ, ਕੀ ਕਾਰਨ ਕੀ, ਕੀ ਇਹਨਾਂ ਦਾ ਮਕਸਦ ਸੀ ਔਰ ਕਾਰਨ ਕੀ ਉਸਦਾ ਉਹਨਾਂ ਨੂੰ ਕਰਨਾ, ਉਹਦੇ ਬਾਰੇ ਖੁਲਾਸਾ ਬਾਅਦ ਚ ਕਰਾਂਗੇ। ਅਜੇ ਵੀ ਜਿਹੜੀ ਪੁਲਿਸ ਵੱਲੋਂ ਸਸਪੈਂਸ ਰੱਖਿਆ ਜਾ ਰਿਹਾ ਔਰ ਕਿਹਾ ਗਿਆ ਛੇ ਲੋਕਾਂ ਨੂੰ ਅਰੈਸਟ ਕਰ ਲਿਆ ਗਿਆ, ਲੇਕਿਨ ਕਿਉਂ ਕੀਤਾ ਗਿਆ ਨਾ ਕਾਰਨ ਕੀ, ਕੀ ਮਕਸਦ ਕੀ, ਇਹਦੇ ਪਿੱਛੇ ਕਿਹੜੀ ਕੋਈ ਜਥੇਬੰਦੀ ਹੈ ਜਾਂ ਸੰਸਥਾ ਜਾਂ ਕੋਈ, ਉਹਦੇ ਬਾਰੇ ਪੁਲਿਸ ਵੱਲੋਂ ਅਜੇ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ।
ਕੀ ਨੇੜਲੇ ਪਿੰਡਾਂ ਦੇ ਨੇ ਵਿਸ਼ੰਬਰ ਇਹ ਨੌਜਵਾਨ? ਜੀ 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 ਜੀ
ਜੀ
ਵਿਸ਼ੰਬਰ, ਨੇੜਲੇ ਪਿੰਡਾਂ ਦੇ ਹੀ ਨੇ ਮੁੰਡੇ ਇਹ?
ਜੀ ਜੀ ਬਿਲਕੁਲ ਬਿਲਕੁਲ, ਦੋ ਤਿੰਨ ਤੇ ਲੋਕਲ ਉਸੇ ਇੱਕ ਦੋ ਮਹੱਲੇ ਦੇ ਨੇ, ਕੁਝ ਘੁਮਾਣ ਸਾਈਡ ਦੇ ਨੇ, ਕੋਈ ਬਟਾਲੇ ਏਰੀਏ ਦੇ ਲੋਕਲ ਛੇ ਲੋਕ ਨੇ ਜਿਹੜੇ ਜਿਨ੍ਹਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਆ।
ਕੋਈ ਸੀਸੀਟੀਵੀ ਸਾਹਮਣੇ ਆ ਸਕੀ ਹੈ? ਨੇੜੇ ਤੇੜੇ ਸੀਸੀਟੀਵੀ ਸੀ ਇਸ ਬੁੱਤ ਦੇ?
ਜੀ, ਉਸ ਇਲਾਕੇ ਦੇ ਸੀਸੀਟੀਵੀ ਫਿਲਹਾਲ ਸਾਹਮਣੇ ਹੋ ਸਕਦਾ ਪੁਲਿਸ ਨੇ ਜਿਸ ਬੇਸ ਤੇ ਅਰੈਸਟ ਲੋਕ ਕੀਤੇ ਨੇ ਸੀਸੀਟੀਵੀ ਕੀਤੀ, ਲੇਕਿਨ ਫਿਲਹਾਲ ਜੋ ਓਪਨ ਸੀਸੀਟੀਵੀ ਬਾਹਰ ਨਹੀਂ ਆਈ, ਹੋ ਸਕਦਾ ਥੋੜੀ ਤੱਕ ਸੀਸੀਟੀਵੀ ਵੀ ਸਾਹਮਣੇ ਆ ਸਕੇ।
ਜੀ ਜੀ।
ਲੇਕਿਨ ਮਤਲਬ ਦੇਖਣ ਹੁਣ ਹਾਸੋਹੀਣੀ ਸਥਿਤੀ ਬਣੀ ਵੀ ਹੈ ਵੀ ਕੱਲ ਐਸਾ ਵੀ ਪ੍ਰੈਸ ਨੂੰ ਜਾਰੀ ਕਰਕੇ ਔਰ ਆਪਣੀ ਬਾਈਟ ਜਾਰੀ ਕਰਕੇ ਕਹਿੰਦੇ ਨੇ ਕਿ ਇਹ ਮਤਲਬ ਮੂਰਤੀ ਦਾ ਨੁਕਸਾਨ ਆਪਣੇ ਆਪ ਹੋਇਆ।
ਜੀ
ਅੱਜ ਕਹਿੰਦੇ ਜੀ ਛੇ ਲੋਕ ਫੜ ਲਏ ਗਏ ਨੇ।
ਜੀ
ਪਰ ਇਹ ਪੁਲਿਸ ਵਾਸਤੇ ਇੱਕ ਤਮਾਸ਼ਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਹਿਲੇ ਵੀ ਕੇਸਾਂ ਵਿੱਚ ਜਦੋਂ ਪੁਲਿਸ ਕੋਈ ਬਲਾਸਟ ਦਾ ਮਾਮਲਾ ਆਉਂਦਾ, ਪਹਿਲਾਂ ਤਾਂ ਪੁਲਿਸ ਬਲਾਸਟ ਮੰਨਦੀ ਨਹੀਂ, ਉਸ ਤੋਂ ਬਾਅਦ ਜਦੋਂ ਥੋੜੀ ਦੇਰ ਦਾ ਦੋ ਦਿਨਾਂ ਬਾਅਦ ਐਨਕਾਊਂਟਰ ਕਰਦੀ, ਫਿਰ ਕਹਿੰਦੀ ਜੀ ਉਹ ਬਲਾਸਟ ਕਰਨ ਦੇ ਆਰੋਪੀ ਆ ਤੇ ਇਹਨਾਂ ਨੂੰ ਹੀ ਇਹਨਾਂ ਸਾਡੇ ਗਾੜੀ ਗੋਲੀ ਚਲਾਈ।
ਜੀ
ਤੁਸੀਂ ਇਹ ਦੇਖ ਸਕਦੇ ਵੀ ਕਿੱਦਾਂ ਦੇ ਹਾਸੋਹੀਣੀ ਮਾਮਲੇ ਪੰਜਾਬ ਵਿੱਚ ਨਜ਼ਰ ਆ ਰਹੇ ਨੇ।
ਠੀਕ ਹੈ ਬਿਸ਼ੰਬਰ, ਠੀਕ ਹੈ, ਬਹੁਤ ਧੰਨਵਾਦ।
ਜੀ।
ਬਿਸ਼ੰਬਰ ਬਿੱਟੂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਬਟਾਲਾ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਦੀ ਉਂਗਲ ਤੋੜ ਦਿੱਤੀ ਗਈ, ਅਪਮਾਨ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਸ ਦੇ ਪਿੱਛੇ ਕੌਣ ਸੀ, ਕਿ ਸਿਰਫ ਸ਼ਰਾਰਤ ਸੀ ਜਾਂ ਕੋਈ ਸਾਜ਼ਿਸ਼ ਸੀ, ਇਹ ਜਾਂਚ ਦਾ ਵਿਸ਼ਾ ਹੈ। ਅੱਗੇ ਵਧਦੇ ਹਾਂ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵਕਫ ਸੋਧ ਬਿੱਲ ਦਾ ਵਿਰੋਧ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਘੱਟ ਗਿਣਤੀਆਂ ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਦਖਲ ਦੇ ਰਹੀ ਹੈ ਅਤੇ ਸੰਬੰਧਿਤ ਧਿਰਾਂ ਨੂੰ ਵਿਸ਼ਵਾਸ 'ਚ ਲਏ ਬਿਨਾਂ ਇਹ ਬਿੱਲ ਲਿਆਂਦਾ ਗਿਆ। ਘੱਟ ਗਿਣਤੀਆਂ ਦੇ ਅਧਿਕਾਰਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇਹ ਵੱਡਾ ਬਿਆਨ ਵਕਫ ਸੋਧ ਬਿੱਲ ਨੂੰ ਲੈ ਕੇ। ਧਾਮੀ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਇਸ ਬਿੱਲ ਦਾ ਡਟ ਕੇ ਵਿਰੋਧ ਕਰੇਗੀ। ਘੱਟ ਗਿਣਤੀ ਭਾਈਚਾਰਿਆਂ ਦੇ ਨਾਲ ਸਲਾਹ ਕੇਂਦਰ ਨੂੰ ਕਰਨੀ ਚਾਹੀਦੀ ਹੈ। ਐਡਵੋਕੇਟ ਧਾਮੀ ਨੇ ਕਿਹਾ ਕਿ ਸਰਕਾਰ ਦੀ ਘੱਟ ਗਿਣਤੀਆਂ ਨਾਲ ਸੰਬੰਧਿਤ ਮਾਮਲੇ ਵਿੱਚ ਅਜਿਹੀ ਨੀਤੀ ਠੀਕ ਨਹੀਂ ਹੈ। ਸਰਕਾਰ ਨੂੰ ਇਹ ਬਿੱਲ ਵਾਪਸ ਲੈਣਾ ਚਾਹੀਦਾ ਹੈ ਅਤੇ ਘੱਟ ਗਿਣਤੀਆਂ ਦੇ ਨੁਮਾਇੰਦਿਆਂ ਨਾਲ ਸਲਾਹ ਮਸ਼ਵਰਾ ਕੀਤੇ ਬਿਨਾਂ ਅਜਿਹੇ ਕਿਸੇ ਵੀ ਫੈਸਲੇ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਇਹ ਕਿਹਾ ਗਿਆ ਹੈ। ਤੇ ਉਧਰ ਲੋਕ ਸਭਾ ਦੇ ਵਿੱਚ ਬਿੱਲ ਪਾਸ ਹੋਣ ਤੋਂ ਬਾਅਦ ਵਕਫ ਸੋਧ ਬਿੱਲ ਨੂੰ ਰਾਜ ਸਭਾ 'ਚ ਪੇਸ਼ ਕਰ ਦਿੱਤਾ ਗਿਆ। ਕਿਰੇਨ ਰਿਜੀਜੂ ਨੇ ਰਾਜ ਸਭਾ ਦੇ ਵਿੱਚ ਇਹ ਬਿੱਲ ਪੇਸ਼ ਕੀਤਾ ਹੈ। ਰਿਜੀਜੂ ਨੇ ਕਿਹਾ ਹੈ ਕਿ ਜੇਪੀਸੀ ਨੂੰ ਇੱਕ ਕਰੋੜ ਤੋਂ ਵੱਧ ਸੁਝਾਅ ਮਿਲੇ ਨੇ ਅਤੇ ਜੇਪੀਸੀ 'ਚ ਵਕਫ ਬਿੱਲ ਤੇ ਵਿਸਥਾਰ ਨਾਲ ਚਰਚਾ ਹੋਈ ਹੈ। ਦੋ ਸੌ ਚੁਰਾਸੀ ਸੰਗਠਨਾਂ ਦੇ ਲੋਕਾਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ। ਪਹਿਲੀ ਵਾਰ ਕਿਸੇ ਬਿੱਲ ਤੇ ਇੰਨੀ ਚਰਚਾ ਹੋਈ ਹੈ ਅਤੇ ਰਿਜੀਜੂ ਨੇ ਕਿਹਾ ਕਿ ਵਕਫ ਜਾਇਦਾਦ ਤੇ ਵਿਵਾਦ ਤੇ ਬਿੱਲ ਲਿਆਉਣਾ ਪਿਆ। ਵਕਫ ਜਾਇਦਾਦ ਤੋਂ ਬਾਰਾਂ ਹਜ਼ਾਰ ਕਰੋੜ ਸਾਲਾਨਾ ਆਮਦਨ ਹੈ। ਦੱਸ ਦਈਏ ਕਿ ਕੱਲ ਦੇਰ ਰਾਤ ਨੂੰ ਲੋਕ ਸਭਾ ਦੇ ਵਿੱਚ ਇਹ ਬਿੱਲ ਪਾਸ ਕਰ ਦਿੱਤਾ ਗਿਆ ਸੀ, ਪਾਸ ਹੋ ਗਿਆ ਸੀ ਤੇ ਅੱਜ ਰਾਜ ਸਭਾ ਦੇ ਵਿੱਚ ਇਹ ਬਿੱਲ ਟੇਬਲ ਕੀਤਾ ਗਿਆ ਹੈ। ਵੱਡੀ ਖਬਰ ਹੈ, ਹਾਲਾਂਕਿ ਕਈ ਪਾਸਿਓਂ ਇਸ ਦਾ ਵਿਰੋਧ ਵੀ ਹੋ ਰਿਹਾ। ਅਕਾਲੀ ਦਲ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਐਸਜੀਪੀਸੀ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਹੈ, ਪਰ ਉਧਰ ਦੂਜੇ ਪਾਸੇ ਲੋਕ ਸਭਾ ਦੇ ਵਿੱਚ ਬਿੱਲ ਪਾਸ ਹੋ ਚੁੱਕਿਆ ਹੈ ਤੇ ਰਾਜ ਸਭਾ ਦੇ ਵਿੱਚ ਵੀ ਟੇਬਲ ਕਰ ਦਿੱਤਾ ਗਿਆ ਹੈ।
मैं रखना चाहता हूं ताकि डिबेट का अच्छा रहे, ऊंचा रहे, सदन का गरिमा भी।
ਅੱਗੇ ਵਧਦੇ ਹਾਂ। ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਜਥੇਦਾਰ ਗਿਆਨੀ ਗੜਗੱਜ ਨੂੰ ਇੱਕ ਚਿੱਠੀ ਲਿਖੀ ਗਈ ਹੈ ਤੇ ਜਥੇਦਾਰ ਨੂੰ ਨਿਗਰਾਨ ਕਮੇਟੀ ਦੀ ਸ਼ਿਕਾਇਤ ਕੀਤੀ ਗਈ ਹੈ। ਅਕਾਲ ਤਖਤ ਸਾਹਿਬ ਦੇ ਨਾਂ ਤੇ ਭਰਤੀ ਕਰਨ ਦੇ ਇਲਜ਼ਾਮ ਲੱਗੇ ਨੇ। ਜੋ ਪੰਜ ਮੈਂਬਰੀ ਨਿਗਰਾਨ ਕਮੇਟੀ ਹੈ, ਜਿਹੜੀ ਵੱਖਰੇ ਤੌਰ ਤੇ ਅਕਾਲੀ ਦਲ ਦੀ ਭਰਤੀ ਕਰ ਰਹੀ ਹੈ, ਉਸ ਤੇ ਇਹ ਇਲਜ਼ਾਮ ਲੱਗੇ ਨੇ ਕਿ ਅਕਾਲ ਤਖਤ ਸਾਹਿਬ ਦੇ ਨਾਮ ਦੀਆਂ ਪਰਚੀਆਂ ਛਪਵਾ ਕੇ ਇਹ ਭਰਤੀ ਕੀਤੀ ਜਾ ਰਹੀ ਹੈ। ਸ਼ਿਕਾਇਤ ਪਹੁੰਚੀ ਹੈ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਕੋਲ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ। ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਾਲ ਤਖਤ ਸਾਹਿਬ ਕਿਸੇ ਇੱਕ ਖਾਸ ਧੜੇ ਦਾ ਨਹੀਂ ਹੈ। ਸਿੱਖ ਜਥੇਬੰਦੀਆਂ ਵੱਲੋਂ ਜਥੇਦਾਰ ਤੋਂ ਤੁਰੰਤ ਐਕਸ਼ਨ ਲੈਣ ਦੀ ਵੀ ਮੰਗ ਕੀਤੀ ਗਈ ਹੈ। ਹਾਲਾਂਕਿ ਇਸ ਤੇ ਦੇਖਣਾ ਹੋਵੇਗਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਕੀ ਰਿਐਕਸ਼ਨ ਸਾਹਮਣੇ ਆਉਂਦਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਦੇ ਵੱਲੋਂ ਵੱਖਰੇ ਤੌਰ ਤੇ ਆਪਣੀ ਭਰਤੀ ਕਰ ਲਈ ਗਈ ਹੈ। ਦਾਅਵਾ ਕੀਤਾ ਗਿਆ ਹੈ ਕਿ ਤੀਹ ਲੱਖ ਦੇ ਕਰੀਬ ਭਰਤੀ ਹੋਈ ਹੈ। ਦੂਜੇ ਪਾਸੇ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਕਮੇਟੀ ਬਣਾਈ ਗਈ ਸੀ ਜਾਂ ਉਸ ਦੇ ਪੰਜ ਮੈਂਬਰਾਂ ਦੇ ਵੱਲੋਂ ਵੀ ਭਰਤੀ ਕੀਤੀ ਜਾ ਰਹੀ ਹੈ ਤੇ ਹੁਣ ਉਸੇ ਤੇ ਸਵਾਲ ਚੁੱਕੇ ਗਏ ਨੇ ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਸ ਦੀ ਸ਼ਿਕਾਇਤ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਨਾਂ ਤੇ ਭਰਤੀ ਕੀਤੀ ਜਾ ਰਹੀ ਹੈ ਇਸ ਨਿਗਰਾਨ ਕਮੇਟੀ ਦੇ ਵੱਲੋਂ ਤੇ ਅਕਾਲ ਤਖਤ ਸਾਹਿਬ ਦੇ ਨਾਮ ਦੀਆਂ ਹੀ ਪਰਚੀਆਂ ਛਪਾ ਕੇ ਭਰਤੀ ਕੀਤੀ ਜਾ ਰਹੀ ਹੈ। ਅਕਾਲ ਤਖਤ ਸਾਹਿਬ ਕਿਸੇ ਖਾਸ ਧੜੇ ਦਾ ਨਹੀਂ ਹੈ ਅਤੇ ਇਹਨਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਤੁਰੰਤ ਇਸ ਤੇ ਐਕਸ਼ਨ ਲਿਆ ਜਾਵੇ। ਪੰਜ ਮੈਂਬਰੀ ਕਮੇਟੀ ਤੁਹਾਨੂੰ ਦੱਸ ਦਿੰਦੇ ਹਾਂ, ਮਨਪ੍ਰੀਤ ਸਿੰਘ ਇਆਲੀ ਨੇ, ਸੰਤਾ ਸਿੰਘ ਉਮੈਦਪੁਰੀ ਨੇ ਇਸ ਦੇ ਵਿੱਚ ਤੇ ਕੁੱਲ ਪੰਜ ਮੈਂਬਰ ਨੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਭਰਤੀ ਚੱਲ ਰਹੀ ਹੈ। ਉਧਰ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੱਡੇ ਇਲਜ਼ਾਮ ਲਾਏ ਗਏ ਨੇ। ਉਹਨਾਂ ਇੱਕ ਫੋਟੋ ਦਿਖਾਉਂਦੇ ਹੋਏ ਕਿਹਾ ਕਿ ਮੇਰੇ ਨਾਲ ਖੜੇ ਵਿਅਕਤੀਆਂ ਨੂੰ ਧਮਕੀਆਂ ਮਿਲ ਰਹੀਆਂ ਨੇ, ਮੇਰੇ ਨਾਲ ਦੇ ਸ਼ਖਸ ਦੇ ਘਰ ਦੀ ਰੈਕੀ ਕੀਤੀ ਜਾ ਰਹੀ ਹੈ, ਦੋ ਤਿੰਨ ਦਿਨ ਤੋਂ ਧਮਕੀ ਭਰੀਆਂ ਕਾਲਸ ਆ ਰਹੀਆਂ ਨੇ ਤੇ ਦੋ ਵੱਡੇ ਗੈਂਗਸਟਰ ਧਮਕੀਆਂ ਦੇ ਰਹੇ ਨੇ, ਫੋਨ ਕਰਕੇ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ। ਮਜੀਠੀਆ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਲਗਾਤਾਰ ਵਿਗੜ ਰਹੀ ਹੈ। ਕੁਝ ਫੋਟੋਆਂ ਉਹਨਾਂ ਦੇ ਵੱਲੋਂ ਦਿਖਾਈਆਂ ਗਈਆਂ, ਕੁਝ ਸਬੂਤ ਦਿਖਾਏ ਗਏ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਨਾਲ ਦੇ ਬੰਦਿਆਂ ਨੂੰ ਧਮਕੀਆਂ ਮਿਲ ਰਹੀਆਂ ਨੇ ਅਤੇ ਉਹਨਾਂ ਦੇ ਘਰਾਂ ਦੀ ਰੇਕੀ ਕੀਤੀ ਜਾ ਰਹੀ ਹੈ। ਦੋ ਤਿੰਨ ਦਿਨ ਤੋਂ ਧਮਕੀ ਭਰੇ ਕਾਲ ਆ ਰਹੇ ਨੇ ਤੇ ਦੋ ਵੱਡੇ ਗੈਂਗਸਟਰ ਨੇ ਜੋ ਧਮਕੀਆਂ ਦੇ ਰਹੇ ਨੇ। ਇਹੀ ਨਹੀਂ, ਉਹਨਾਂ ਤੋਂ ਫਿਰੌਤੀ ਦੀ ਵੀ ਮੰਗ ਕੀਤੀ ਜਾ ਰਹੀ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕਦੇ ਨਜ਼ਰ ਆਏ ਨੇ ਬਿਕਰਮ ਮਜੀਠੀਆ। ਤੁਹਾਡੇ ਯਾਦ ਹੋਵੇ, ਬਿਕਰਮ ਮਜੀਠੀਆ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਸਰਕਾਰ ਤੇ ਵੀ ਵਰੇ ਸੀ ਬਿਕਰਮ ਮਜੀਠੀਆ ਤੇ ਹੁਣ ਉਹਨਾਂ ਦੇ ਵੱਲੋਂ ਕੁਝ ਤੱਥ ਪੇਸ਼ ਕੀਤੇ ਗਏ ਨੇ ਤੇ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਦੇ ਨੇੜਲੇ ਉਹਨਾਂ ਦੇ ਸਾਥੀਆਂ ਨੂੰ ਧਮਕੀਆਂ ਮਿਲ ਰਹੀਆਂ ਨੇ।
ਨਾਲ ਇਹ ਭਾਈ ਸਾਹਿਬ ਖਲੋਤੇ ਆ, ਬੜੇ ਕਾਬਲ ਇਹਨਾਂ ਨੇ, ਮਿਹਨਤੀ ਨੇ, ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ, ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ। ਇਹਨਾਂ ਨੂੰ ਆ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਔਰ ਆ ਕਿਹਦੇ ਰਹੇ ਆ? ਦੋ ਵੱਡੇ ਗੈਂਗਸਟਰ ਆ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ, ਜਿਨ੍ਹਾਂ ਨੇ ਇਹ ਬੰਬ ਬਲਾਸਟ 'ਚ ਵੀ ਆਪ ਦਾ ਕਲੇਮ ਕੀਤਾ, ਚਾਹੇ ਉਹ ਇੱਕ ਹੈਪੀ ਕਰਕੇ ਆ ਜਾਂ ਇੱਕ ਜੀਵਨ ਫੌਜੀ ਕਰਕੇ ਆ, ਕਾਫੀ ਐਕਟਿਵ ਔਰ ਪੁਲਿਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਹੈ। ਜੋ ਉਹਨਾਂ ਨੇ ਆਹ ਹਾਲ ਵੇਖ ਲਓ, ਰੈਕੀ ਕਰਦੇ ਆ ਉਹਦੇ ਘਰ ਦੀ, ਫਿਰ ਉਹਦੇ ਜਿੱਥੇ ਉਹ ਆਪ ਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਤੇ ਉਹਨੂੰ ਵੀਡੀਓ ਚੜਾ ਦਿੰਦੇ ਆ ਕਿ ਆਹ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆਹ ਕੱਪੜੇ ਪਾਏ ਸੀ, ਇੱਥੇ ਸੀ, ਤਿਆਰੀ ਕਰ ਲਈ, ਨਹੀਂ ਤਾਂ ਸਾਡੇ ਪੈਸੇ ਜੋ ਫਿਰੌਤੀ ਮੰਗਦੇ ਹੋ ਦੇ ਦੀਂ। ਆਹ ਫੋਨ ਕਾਲ ਹੈ ਜੀ। ਬਾਹਰ ਤੋਂ ਉਹਨੂੰ ਫੋਨ ਆਉਂਦਾ, ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫਿਰ ਉਹਨੂੰ ਵੌਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ। ਜਿੱਥੇ ਡੀਜੀਪੀ ਪੰਜਾਬ, ਕਿਉਂਕਿ ਜ਼ਿਆਦੀ ਆਸਥਾ ਹੈ ਨਹੀਂ ਤੁਹਾਡੀ ਪੁਲਿਸ ਦਾ ਭਗਵੰਤ ਮਾਨ ਜੀ ਤੋਂ, ਡੀਜੀਪੀ ਪੰਜਾਬ ਨੂੰ ਔਰ ਸਾਡੇ ਜਿਹੜੇ ਵਜ਼ੀਰ ਸਾਹਿਬ ਨੇ, ਕਿਉਂਕਿ ਇਹ ਜਿਹੜਾ ਕਲੀਨਿਕ ਹੈ ਇਹ ਧਾਲੀਵਾਲ ਸਾਹਿਬ ਦੇ ਹਲਕੇ 'ਚ ਚੱਲਦਾ, ਹੋਰ ਕੁਝ ਨਹੀਂ ਤੇ ਵਜ਼ੀਰ ਆਪ ਦੇ ਹਲਕਿਆਂ 'ਚ ਹੀ ਲਾਅ ਐਂਡ ਆਰਡਰ ਇਨਫੋਰਸ ਕਰ ਲੈਣ, ਉੱਥੇ ਹੀ ਲੋਕਾਂ ਨੂੰ ਲਾਈਫ ਐਂਡ ਲਿਬਰਟੀ ਉਹਨਾਂ ਦੀ ਪ੍ਰੋਟੈਕਟ ਕਰ ਲੈਣ, ਨਹੀਂ ਤਾਂ ਇਸ ਬੰਦੇ ਦਾ ਜੇ ਨੁਕਸਾਨ ਇਹਦਾ ਜਾਂ ਇਹਦੇ ਨਿੱਕੇ ਨਿੱਕੇ ਬੱਚਿਆਂ ਦਾ ਜਿਹੜੇ ਹਲੇ ਮਹਿਜ ਬਾਰਾਂ ਚੌਦਾਂ ਸਾਲਾਂ ਦੇ, ਜੇ ਇਹਨਾਂ ਦਾ ਕੋਈ ਨੁਕਸਾਨ ਹੁੰਦਾ ਉਹਦੇ ਲਈ ਸਿੱਧੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ ਹੋਊਗੀ, ਜਿਨ੍ਹਾਂ ਨੂੰ ਉਹ ਬਾਰ-ਬਾਰ ਰਿਕੁਐਸਟ ਕਰ ਚੁੱਕਿਆ ਕਿ ਇਹ ਅਸਲੀਅਤ ਲੱਭੋ, ਇਹ ਬੰਦੇ ਕੌਣ ਨੇ, ਉਹਨਾਂ ਨੂੰ ਫੜੋ ਤੇ ਮੇਰੀ ਲਾਈਫ ਐਂਡ ਸਿਕਿਉਰਿਟੀ ਨੂੰ ਯਕੀਨੀ ਬਣਾਓ।
ਅੱਗੇ ਵਧਦੇ ਹਾਂ। ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਬਿਕਰਮ ਮਜੀਠੀਆ ਦੇ ਉਸ ਦਾਅਵੇ ਨੂੰ ਖਾਰਜ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਮਨ ਅਰੋੜਾ ਨਾਲ ਉਹਨਾਂ ਦੀ ਗੱਲਬਾਤ ਹੋਈ ਸੀ। ਅਮਨ ਅਰੋੜਾ ਨੇ ਕਿਹਾ ਕਿ ਮਜੀਠੀਆ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ, ਹਾਲਾਂਕਿ ਪਾਠ ਦੌਰਾਨ ਮੁਲਾਕਾਤ ਜ਼ਰੂਰ ਹੋਈ ਹੈ ਪਰ ਗੱਲ ਨਹੀਂ ਹੋਈ ਹੈ। ਅਮਨ ਅਰੋੜਾ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ। ਅਮਨ ਅਰੋੜਾ ਨੇ ਕਿਹਾ ਕਿ ਮਜੀਠੀਆ ਨੇ ਜੋ ਤਸਵੀਰ ਦਿਖਾਈ ਉਹ ਭਾਈ ਹਰਜਿੰਦਰ ਸਿੰਘ ਰਾਗੀ ਦੇ ਪਾਠ ਦੌਰਾਨ ਦੀ ਹੈ। ਅਮਨ ਅਰੋੜਾ ਨੇ ਮਜੀਠੀਆ ਨੂੰ ਚੁਣੌਤੀ ਦਿੱਤੀ ਹੈ ਕਿ ਮੇਰੇ ਨਾਲ ਸ਼੍ਰੀ ਦਰਬਾਰ ਸਾਹਿਬ ਚੱਲ ਕੇ ਮਜੀਠੀਆ ਉਹੀ ਦਾਅਵਾ ਕਰਨ ਜੋ ਕੱਲ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੀਤਾ ਗਿਆ ਸੀ। ਮਜੀਠੀਆ ਦੀ ਸੁਰੱਖਿਆ ਨੂੰ ਲੈ ਕੇ ਕਿਹਾ ਕਿ ਸਿਕਿਉਰਿਟੀ ਦਾ ਫੈਸਲਾ ਪੁਲਿਸ ਰਿਵਿਊ ਕਰਨ ਤੋਂ ਬਾਅਦ ਹੀ ਲੈਂਦੀ ਹੈ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੁਝ ਦਾਅਵਾ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਅਮਨ ਅਰੋੜਾ ਨਾਲ ਮੁਲਾਕਾਤ ਦੀ ਗੱਲ ਆਖੀ ਗਈ ਸੀ ਤੇ ਭਗਵੰਤ ਮਾਨ ਬਾਰੇ ਟਿੱਪਣੀ ਦੱਸਿਆ ਗਿਆ ਸੀ ਕਿ ਅਮਨ ਅਰੋੜਾ ਦੇ ਵੱਲੋਂ ਕੀਤੀ ਗਈ, ਪਰ ਹੁਣ ਅਮਨ ਅਰੋੜਾ ਨੇ ਇਸ ਗੱਲ ਕਰਨ ਤੋਂ ਇਨਕਾਰ ਕਿਹਾ ਹੈ। ਉਹਨਾਂ ਕਿਹਾ ਕਿ ਅਜਿਹਾ ਉਹਨਾਂ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ, ਮੁਲਾਕਾਤ ਜ਼ਰੂਰ ਹੋਈ ਸੀ ਪਰ ਕੋਈ ਗੱਲਬਾਤ ਨਹੀਂ ਹੋਈ।
ਔਰ ਮੇਰੇ ਨਾਲ ਅਮਨ ਅਰੋੜਾ ਸਾਹਿਬ ਬੈਠੇ ਸੀ, ਮੈਨੂੰ ਕਹਿੰਦੇ, ਮੈਂ ਕਿਹਾ ਯਾਰ ਕੀ ਕਰ ਰਹੇ ਹੋ ਪੰਜਾਬ 'ਚ ਲੋਕ? ਕਹਿੰਦਾ ਕੋਈ ਹਾਲ ਨਹੀਂ, ਸਾਡੇ ਵਾਲਾ ਤਾਂ ਖਾਧੀ ਪੀਤੀ 'ਚ ਹੀ ਰਹਿੰਦਾ, ਬੇੜਾ ਗਰਕ ਕਰਤਾ। ਮੈਂ ਕਿਹਾ ਤੁਹਾਡੇ ਵਾਲਾ ਕੌਣ? ਭਗਵੰਤ ਮਾਨ। ਉਹ ਫੋਟੋ ਡਿਲੀਟ ਹੋ ਗਈ, ਭੇਜੀ।
मजीठिया साहब, एक जो एस I T आपके खिलाफ बनी है, वो रिकंस्टिट्यूट करी है, एक नए इंचार्ज बनाए हैं।
ਅੱਜ ਮੇਰੀ ਟਵੀਟ ਬਣੀ ਪੜ੍ਹੀ ਤੁਸੀਂ? ਤੁਸੀਂ ਪੜ੍ਹਦੇ ਨਹੀਂ ਮੇਰਾ ਮਸਲਾ ਅਸਲ 'ਚ, ਪਤਾ ਨਹੀਂ ਤੁਹਾਡਾ ਮੇਰੇ ਵੱਲ ਧਿਆਨ ਨਹੀਂ।
ਅਸੀਂ ਬਲੌਕ ਕਰੀ ਬੈਠੇ ਜੀ ਮੀਡੀਆ ਵਾਲੇ।
ਆ ਵੇਖੋ, ਅੱਜ ਮੈਂ ਟਵੀਟ ਪਾਈ ਆ, ਆ ਫੋਟੋ ਆ, ਆ ਵੇਖੋ ਤੁਸੀਂ, ਆ ਦੇਖੀ ਮੇਰਾ ਵੀਰ ਕੌਣ ਬੈਠਾ ਮੇਰੇ ਨਾਲ, ਅਮਨ ਅਰੋੜਾ ਤੇ ਖੁੱਡੀਆਂ ਸਾਹਿਬ। ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ ਮਿੱਠੀਆਂ ਮਾਰ ਕੇ ਗਏ ਆ। ਕਹਿੰਦਾ ਜਿੰਨੀ ਛੇਤੀ ਭਗਵੰਤ ਲੱਥੇ ਤੇ ਜਾਨ ਬਚੀ, ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ। ਇਹ ਆਪ ਦੇ ਦੁੱਖੜੇ ਮੇਰੇ ਨਾਲ ਸਾਂਝੇ ਕਰ ਰਿਹਾ ਤੇ ਹੁਣ ਕਹਿੰਦਾ ਜੀ ਡਰੱਗ ਫਲਾਣਾ ਢੀਂਗੜਾ, ਤੇ ਫਿਰ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਾ?
ਬਿਕਰਮਜੀਤ ਸਿੰਘ ਮਜੀਠੀਆ ਇੰਨਾ ਹੀ ਮਾੜਾ ਤੇ ਅਮਨ ਅਰੋੜਾ ਗੋਡੇ ਨਾਲ ਗੋਡਾ ਜੋੜ ਕੇ ਕਿਉਂ ਬੈਠਾ ਹੈ? ਆਹ ਫੋਟੋ ਉਹਨਾਂ ਨੇ ਦਿਖਾਈ ਹੈ। ਮਜੀਠੀਆ ਸਾਹਿਬ, ਮੈਨੂੰ ਨਾ ਸ਼ੌਂਕ ਕੱਲ ਸੀ ਤੁਹਾਡੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਣ ਦਾ, ਨਾ ਅੱਜ ਹੈ ਤੇ ਨਾ ਹੀ ਕਦੇ ਮੈਨੂੰ ਲੱਗਦਾ ਤਾਂ ਉਮਰ ਕਦੇ ਹੋਊਗਾ। ਗੱਲ ਇਹ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ੍ਹ ਕੇ ਉਹ ਮੇਰੇ ਸਿਰ ਮੜ੍ਹ ਰਹੇ ਹੋ। ਜੇ ਸਹੀ ਹੋ, ਸੱਚੇ ਹੋ ਤੇ ਜਾਂ ਤਾਂ ਦਰਬਾਰ ਸਾਹਿਬ ਤੁਸੀਂ ਚੜ੍ਹ ਜਾਓ ਤੇ ਜਾਂ ਦਰਬਾਰ ਸਾਹਿਬ ਮੈਂ ਚੜ੍ਹ ਜਾਂਦਾ। ਕਿ ਜਾਂ ਤਾਂ ਹੁਣ ਇਹ ਚੈਲੰਜ ਮਨਜ਼ੂਰ ਕਰ ਲਿਓ, ਕਿ ਇਹ ਚੈਲੰਜ ਮਨਜ਼ੂਰ ਕਰ ਲਿਓ। ਦੁਬਾਰਾ ਕਹਿ ਰਿਹਾ ਮੈਂ ਕਿ ਮੈਂ ਤੁਹਾਡੇ ਨਾਲ ਬੱਬੂ ਤੀਰਜੀਆਂ ਦੇ ਫਾਰਮ ਹਾਊਸ ਦੇ ਉੱਪਰ ਬੈਠ ਕੇ ਮੈਂ ਤੁਹਾਡੇ ਨਾਲ ਕੋਈ ਵੀ ਸਿਆਸੀ ਗੱਲ ਕੀਤੀ ਹੋਵੇ ਸਿਵਾਏ ਇੱਕ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੋਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਝੂਠਾ ਬੰਦਾ, ਇਹੋ ਜਿਹਾ ਗੁਰੂ ਦੀ ਹਾਜ਼ਰੀ ਦੇ ਵਿੱਚ ਕਹਾਣੀਆਂ ਘੜਨ ਵਾਲਾ ਬੰਦਾ, ਮੈਨੂੰ ਸ਼ੋਸ਼ੇ ਛੱਡਣ ਦੀ ਆਦਤ ਨਹੀਂ ਹੈਗੀ, ਨਾ ਮੈਨੂੰ ਜਵਲੀਆਂ ਮਾਰਨ ਦੀ ਆਦਤ ਹੈ। ਜੇ ਮੈਂ ਇਹ ਕਹਾਂ ਕਿ ਬਿਕਰਮ ਮਜੀਠੀਆ ਮੈਨੂੰ ਕਿਤੇ ਕਹਿੰਦਾ ਜੀ ਕਿ ਸਾਡਾ ਤਾਂ ਭਣੋਈ ਹੈ ਜਿਹੜਾ ਉਹੀ ਨਹੀਂ ਖਹਿੜਾ ਛੱਡਦਾ ਹੈਗਾ, ਅਕਾਲੀ ਦਲ ਦਾ ਬੇੜਾ ਡੋਬਤਾ ਉਹ ਤੋਂ ਖਹਿੜਾ ਛਡਾਵੇ, ਇਹ ਗੱਲਾਂ 'ਚ ਗੱਲ ਬਣਦੀ ਹੈ ਬਈ? ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ, ਜਿੰਨੇ ਬੰਦੇ ਨੇ ਸਤਾਈ ਫੋਟੋਆਂ ਨੇ ਤੁਹਾਨੂੰ ਫਾਰਵਰਡ ਕਰ ਦੇਣਾ, ਕੱਲੇ ਕੱਲੇ ਬੰਦੇ ਨੂੰ ਜਾ ਕੇ ਮਜੀਠੀਆ ਵਾਲੇ ਤਸੱਲੀ ਕਰਨ, ਤੁਸੀਂ ਮੀਡੀਆ ਵਾਲੇ ਤਸੱਲੀ ਕਰੋ। ਤੇ ਜੇ ਤਸੱਲੀ ਤੁਹਾਡੀ ਨਾ ਹੋਵੇ, ਸੁਣੋ, ਜੇ ਤੁਹਾਡੀ ਤਸੱਲੀ ਨਾ ਹੋਵੇ ਤੇ ਬਿਕਰਮ ਮਜੀਠੀਆ ਨੇ ਆਪਦੀ ਤਸੱਲੀ ਕਰਾਉਣੀ ਹੋਵੇ ਤੇ ਜਾਂ ਆਪਦੇ ਜਵਾਕਾਂ ਨੂੰ ਲੈ ਕੇ ਦਰਬਾਰ ਸਾਹਿਬ ਉਹ ਚੜ੍ਹ ਜੇ ਤੇ ਨਹੀਂ ਮੈਂ ਚੜ੍ਹਦਾ।
ਅੱਗੇ ਵਧਦੇ ਹਾਂ। ਬਠਿੰਡਾ ਦੀ ਮਹਿਲਾ ਕਾਂਸਟੇਬਲ ਦਾ ਇੱਕ ਦਿਨ ਦਾ ਰਿਮਾਂਡ ਮਿਲ ਗਿਆ। ਅਮਨਦੀਪ ਕੌਰ ਨੂੰ ਬਠਿੰਡਾ ਕੋਰਟ 'ਚ ਪੇਸ਼ ਕੀਤਾ ਗਿਆ। ਅਮਨਦੀਪ ਕੌਰ ਦਾ ਡੋਪ ਟੈਸਟ ਨੈਗੇਟਿਵ ਆਇਆ ਹੈ ਤੇ ਪੁਲਿਸ ਨੇ ਤਿੰਨ ਦਿਨ ਦਾ ਰਿਮਾਂਡ ਮੰਗਿਆ ਸੀ। ਮਹਿਲਾ ਕਾਂਸਟੇਬਲ ਦੀ ਥਾਰ ਦੇ ਵਿੱਚੋਂ ਸਤਾਰਾਂ ਦਸ਼ਮਲਵ ਇਕਹੱਤਰ ਗ੍ਰਾਮ ਚਿੱਟਾ ਬਰਾਮਦ ਹੋਇਆ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਸੋਸ਼ਲ ਮੀਡੀਆ ਤੇ ਵੀ ਆਪਣੀਆਂ ਰੀਲਜ਼ ਨੂੰ ਲੈ ਕੇ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਹੁਣ ਉਹਨਾਂ ਦੀ ਕਾਲੀ ਥਾਰ ਨੂੰ ਜ਼ਬਤ ਕੀਤਾ ਗਿਆ ਤੇ ਉਸ ਦੇ ਵਿੱਚੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ।
ਕੁਝ ਕਹਿਣਾ ਚਾਹੁੰਦੇ ਹੋ ਮੈਮ? ਕੁਝ ਕਹਿਣਾ ਚਾਹੁੰਦੇ ਹੋ?
ਹਾਲਾਂਕਿ ਡੋਪ ਟੈਸਟ ਵੀ ਉਹਨਾਂ ਦਾ ਕੀਤਾ ਗਿਆ ਜੋ ਨੈਗੇਟਿਵ ਆਇਆ ਤੇ ਹੁਣ ਇੱਕ ਦਿਨ ਦਾ ਰਿਮਾਂਡ ਪੁਲਿਸ ਦੇ ਵੱਲੋਂ ਹਾਸਲ ਕੀਤਾ ਗਿਆ।
ਕੁਝ ਬੋਲੋ ਤੁਸੀਂ।
ਬਠਿੰਡਾ ਪੁਲਿਸ ਲਾਈਨ ਦੇ ਵਿੱਚ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤਾਇਨਾਤ ਸੀ ਤੇ ਮਹਿਲਾ ਕਾਂਸਟੇਬਲ ਦੀ ਥਾਰ ਨੂੰ ਵੀ ਹੁਣ ਜ਼ਬਤ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਪੁੱਛਗਿੱਛ ਹੋਏਗੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੋਂ।
ਹਾਂ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਤਿੰਨ ਦਿਨ ਦਾ ਹਾਲਾਂਕਿ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਮੰਗਿਆ ਗਿਆ ਸੀ, ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਹੈ। ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਕਾਲੀ ਥਾਰ ਦੇ ਵਿੱਚੋਂ ਚਿੱਟਾ ਮਿਲਿਆ। ਹਾਲਾਂਕਿ ਹੁਣ ਉਹਨਾਂ ਦਾ ਡੋਪ ਟੈਸਟ ਕੀਤਾ ਗਿਆ, ਨੈਗੇਟਿਵ ਆਇਆ।
ਕੁਝ ਕਹਿਣਾ ਚਾਹੁੰਦੇ ਹੋ ਮੈਮ? ਕੁਝ ਕਹਿਣਾ ਚਾਹੁੰਦੇ ਹੋ?
ਪੁਲਿਸ ਨੇ ਤਿੰਨ ਦਿਨਾਂ ਦਾ ਰਿਮਾਂਡ ਮੰਗਿਆ, ਜਿਸ ਤੋਂ ਬਾਅਦ ਇੱਕ ਦਿਨ ਦਾ ਰਿਮਾਂਡ ਹਾਸਲ ਹੋਇਆ ਹੈ। ਹਾਲਾਂਕਿ ਮੀਡੀਆ ਦੇ ਸਵਾਲਾਂ ਤੋਂ ਬਚਦੇ ਨਜ਼ਰ ਆਏ।
ਕੁਝ ਬੋਲੋ ਤੁਸੀਂ।
ਕੱਲ੍ਹ ਅਰੈਸਟ ਹੋਈ ਸੀ ਇਹਨਾਂ ਦੀ।
ਹਾਂਜੀ, ਕੀ ਕੁਝ ਮਿਲਿਆ?
ਕਿੰਨ
ਇਹਨਾਂ ਤੋਂ ਜੀ ਸਤਾਰਾਂ ਪੁਆਇੰਟ ਇਕਹੱਤਰ ਮਿਲੀਗ੍ਰਾਮ ਚਿੱਟਾ ਮਿਲਿਆ ਸੀਗਾ।
ਹੂੰ।
ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਹਿਰਾਸਤ ਚ
ਤੇ ਕੀ ਗੱਲ ਹੋ ਗਈ ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ ਜੀ ਕਿ?
ਤਿੰਨ ਦਿਨ ਦਾ ਲਿਖਿਆ ਸੀ,
ਅੱਛਾ।
ਹੁਣ ਕਿੰਨੇ ਦਿਨ ਦਾ ਦਿੱਤਾ?
ਇੱਕ ਦਿਨ ਦਾ ਮਿਲਿਆ।
ਅੱਛਾ, ਇਹ ਰਾ- ਕ- ਕਿੱਥੋਂ ਅਰੈਸਟ ਕੀਤਾ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਮ- ਲਾਡਲੀ ਧੀ ਚੌਂਕ ਕੋਲੋਂ ਜਿਹੜਾ ਬਾਦਰ ਫਲਾਈਓਵਰ ਦੇ ਘੱਟ ਤੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ ਇਹ।
ਅੱਛਾ।
ਸਾਰੇ ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ ਦੋ
ਹੂੰ
ਵੇਚਦੀ ਸੀ।
ਦੋ ਟੈਸਟ ਕਰਾਇਆ ਸੀ।
ਹੂੰ
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਰਿਮਾਂਡ ਲਿਆ
ਹਜੇ ਤੱਕ ਕੁਝ ਨਹੀਂ ਮੰਨਿਆ ਜੀ।
ਨਹੀਂ, ਹਜੇ ਤੱਕ ਨਹੀਂ ਸਾਨੂੰ ਕਲੀਅਰ ਹੋ ਗਿਆ।
ਕੀ ਨਾਮ ਨਾਮ ਕੀ ਹੈ?
ਅਮਨਦੀਪ ਕੌਰ।
ਤੇ ਉਧਰ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਡਰੱਗਸ ਦੇ ਖਿਲਾਫ ਪੈਦਲ ਯਾਤਰਾ ਤੇ ਨੇ। ਗੁਲਾਬ ਚੰਦ ਕਟਾਰੀਆ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ, ਜਿੱਥੇ ਪੈਦਲ ਯਾਤਰਾ ਕੱਢੀ ਜਾ ਰਹੀ ਹੈ। ਛੇ ਦਿਨਾਂ ਤੱਕ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਜਾਵੇਗੀ। ਨੌਜਵਾਨ, ਖਿਡਾਰੀ ਤੇ ਸਟੂਡੈਂਟਸ ਇਸ ਯਾਤਰਾ 'ਚ ਸ਼ਾਮਲ ਨੇ। ਪੰਚਾਇਤਾਂ ਦੇ ਨਾਲ ਨਾਲ ਸਮਾਜਿਕ ਜਥੇਬੰਦੀਆਂ ਵੀ ਇਸ ਯਾਤਰਾ ਦਾ ਹਿੱਸਾ ਬਣੀਆਂ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਨੇ ਇਸ ਯਾਤਰਾ ਦੇ ਵਿੱਚ। ਤਸਵੀਰਾਂ ਸਾਫ਼ ਤੌਰ ਤੇ ਸਾਹਮਣੇ ਆ ਰਹੀਆਂ ਨੇ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਡਰੱਗਸ ਦੇ ਖਿਲਾਫ, ਨਸ਼ੇ ਦੇ ਖਿਲਾਫ ਇਹ ਪੈਦਲ ਯਾਤਰਾ ਕੀਤੀ ਜਾ ਰਹੀ ਹੈ। ਡੇਰਾ ਬਾਬਾ ਨਾਨਕ ਪਹੁੰਚੀ ਇਹ ਯਾਤਰਾ ਤੇ ਛੇ ਦਿਨ ਦੀ ਇਹ ਯਾਤਰਾ ਹੈ। ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚੋਂ ਨਿਕਲੇਗੀ ਅਤੇ ਇਸ ਦੇ ਵਿੱਚ ਨੌਜਵਾਨ, ਖਿਡਾਰੀ, ਸਟੂਡੈਂਟਸ ਤੇ ਵੱਡੀ ਗਿਣਤੀ ਦੇ ਵਿੱਚ ਸਮਾਜਿਕ ਜਥੇਬੰਦੀਆਂ ਵੀ ਸ਼ਾਮਲ ਨੇ। ਪੰਚਾਇਤਾਂ ਵੀ ਇਸ ਯਾਤਰਾ ਦੇ ਵਿੱਚ ਸ਼ਾਮਲ ਨੇ। ਤਸਵੀਰਾਂ ਡੇਰਾ ਬਾਬਾ ਨਾਨਕ ਤੋਂ, ਜਿੱਥੇ ਅੱਜ ਯਾਤਰਾ ਪਹੁੰਚੀ। ਹਾਲਾਂਕਿ ਇਹ ਅੱਗੇ ਵਧੇਗੀ, ਕਾਰਵਾਂ ਇਸ ਦਾ ਜਾਰੀ ਰਹੇਗਾ। ਛੇ ਦਿਨ ਤੱਕ ਇਹ ਯਾਤਰਾ ਕੱਢੀ ਜਾਣੀ ਹੈ। ਪੰਜਾਬ ਦੇ ਗਵਰਨਰ ਨੇ ਗੁਲਾਬ ਚੰਦ ਕਟਾਰੀਆ, ਨਸ਼ੇ ਦੇ ਖਿਲਾਫ, ਡਰੱਗਸ ਦੇ ਖਿਲਾਫ ਇਹ ਯਾਤਰਾ ਕੱਢੀ ਜਾ ਰਹੀ ਹੈ। ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਦੇ ਉੱਤੇ ਜਾਵੇ ਕਿ ਨਸ਼ਾ ਜਿਹੜਾ ਹੈ, ਪੰਜਾਬ ਦੇ ਗਵਰਨਰ ਵੱਲੋਂ ਅੱਜ ਭਾਰਤ ਪਾਕਿਸਤਾਨ ਸਰਹੱਦ ਤੋਂ ਨਸ਼ਿਆਂ ਦੇ ਖਿਲਾਫ ਪੈਦਲ ਯਾਤਰਾ ਦੀ ਸ਼ੁਰੂਆਤ ਕੀਤੀ ਗਈ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਖੁਦ ਗੁਲਾਬ ਚੰਦ ਕਟਾਰੀਆ ਜੋ ਨੇ, ਉਹ ਇਸ ਮਾਰਚ ਦੀ ਅਗਵਾਈ ਕਰ ਰਹੇ ਨੇ। ਗੱਲਬਾਤ ਕਰਦੇ ਆ। ਗਵਰਨਰ ਸਾਹਿਬ, पहली बार हुआ कि किसी गवर्नर की तरफ से ये पहलकदमी की गई हो, क्या मन में आया कि इसकी जरूरत आपको लगा कि ये करना चाहिए?
देखो, मैं कहता हूँ नशा मुक्त अगर पंजाब बनाना है तो ये जन आंदोलन बनाना पड़ेगा और जन आंदोलन गुलाब चंद कटारिया अकेला नहीं कर सकता। जब तक यहाँ की जनता नहीं जुड़ेगी, माताएं बहनें नहीं जुड़ेगी, नौजवान नहीं जुड़ेगा, सब धर्मगुरु नहीं जुड़ेंगे, सारे एजुकेशन संस्थाएं नहीं जुड़ेगी, तब तक जन आंदोलन नहीं बन सकता। ये सब मिलकर करेंगे ना तो जन आंदोलन बनेगा और जन आंदोलन मिलेगा तो सफलता का मिलने की संभावना बढ़ जाती है।
और शुरुआत में जिस तरीके का रिस्पांस नजर आ रहा है, उसको लेकर आपको कितनी संतुष्टि है कि वाकई लोग चाहते हैं कि इसके खिलाफ कोई ऐसा जन आंदोलन शुरू होना चाहिए?
बिल्कुल निश्चित रूप से यहाँ की जनता को जब जब भी मैंने सुना, मिला, तो मुझे लगता था कि सबके मन में ये दर्द तो है, इस दर्द को आवाज़ देने की ज़रूरत है। तो हमने आवाज़ देने का प्रयास किया और उसके कारण से सब लोग जुड़ रहे हैं। ये अकेला मेरा आंदोलन नहीं है, ये जन आंदोलन बने, इसके लिए प्रयास कर रहा हूँ।
आपने अपने भाषण में भी जिक्र किया कि जो लोग हैं, जब आप जाते थे तो महिलाएं चाहती कि हमें और सुख सहूलतें नहीं चाहिए, लेकिन इसका खात्मा करें। वो कितना मतलब जब लोगों से मिलते थे तो तब क्या महसूस आप करते थे?
निश्चित रूप से बॉर्डर के जिले में जब गया और विलेज कमेटी की जब मीटिंगें की, हर मीटिंग में महिलाओं की तरफ से यही मांग प्रमुख रूप से आती थी। इसका मतलब इससे परिवार कितना कष्ट में है, ये अनुभव हुआ और इसके लिए कुछ अपने को करना चाहिए, ये सोच के प्रयत्न से।
सर, अभी तक हमने देखा कि पंजाब में हालांकि मुश्किल ये बहुत बड़ी है, पुरानी है, लेकिन अब तक सिर्फ सियासी बयानबाजियों तक सीमित रहती थी और पहली बार देखने को मिला कि एक राज्य के गवर्नर खुद सड़कों पर हैं।
देखो, मैं सोचता हूँ कि मैंने नहीं, प्रयत्न तो कई लोग कर रहे हैं, सामूहिक प्रयत्न कर रहे हैं, इसका प्रयास मैंने शुरू किया और उसके कारण से ये रास्ता धीरे धीरे आगे बढ़ रहा है।
तो सर, हमारे जरिए आप पंजाब के नौजवानों या जो नई पीढ़ी है उसको क्या कहना चाहते हैं? क्योंकि आपने जिक्र किया कि पाकिस्तान हमारे साथ लड़ने की ताकत नहीं रखता, लेकिन वो हमारी नौजवानी को कमजोर करता
निश्चित रूप से हमारी युवा पीढ़ी को अगर कमजोर हो गया तो देश कमजोर हो जाएगा और नशा कमजोर करने में बहुत बड़ा रोल अदा करता है। इसको रोकने का प्रयत्न सबको मिलके करना चाहिए। इसलिए सब लोग अभियान में जुड़ रहे हैं, आगे और जुड़ेंगे, यही सोच करके प्रयास कर रहे हैं।
है। आखिरी सवाल, नौजवानों को सीधा संदेश क्या?
देखो, नौजवानों से प्रार्थना है कि अगर नशे पर कोई कंट्रोल करने की ताकत रखती है तो आप जैसे जवान लोगों की ताकत है। स्वयं भी बचो, अपने मित्रों को भी बचाओ और जहाँ पढ़ते हो या जहाँ काम करते हो वहाँ मिलकर के प्रयास करो, सफलता मिलेगी।
ਧੰਨਵਾਦ। ਤਾਂ ਇਹ ਨੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ, ਜੋ ਕਿ ਖੁਦ ਸੜਕਾਂ ਤੇ ਨਜ਼ਰ ਆ ਰਹੇ ਨੇ ਔਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹ ਇਹ ਲੋੜ ਉਹਨਾਂ ਨੂੰ ਮਹਿਸੂਸ ਹੋਈ ਕਿ ਨਸ਼ਿਆਂ ਦੇ ਖਿਲਾਫ ਇੱਕ ਜਨ ਅੰਦੋਲਨ ਕਰਨ ਦੀ ਲੋੜ ਹੈ। ਤਾਂ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਜਦੋਂ ਇਹ ਮਾਰਚ ਜਿਹੜਾ ਹੈ ਜਾਂ ਜਿਹੜੀ ਪੈਦਲ ਯਾਤਰਾ ਜਦੋਂ ਸ਼ੁਰੂ ਕੀਤੀ ਜਾਂਦੀ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਨੌਜਵਾਨਾਂ ਦੀ ਸ਼ਮੂਲੀਅਤ, ਬਜ਼ੁਰਗਾਂ ਦੀ ਸ਼ਮੂਲੀਅਤ ਔਰ ਮਹਿਲਾਵਾਂ ਦੀ ਸ਼ਮੂਲੀਅਤ ਇਹ ਦੱਸਦੀ ਹੈ ਕਿ ਨਸ਼ਾ ਸੱਚਮੁੱਚ ਪੰਜਾਬ ਦੇ ਲਈ ਇੱਕ ਕੋਹੜ ਦੇ ਵਾਂਗ ਹੈ ਔਰ ਉਸ ਨੂੰ ਖਤਮ ਕਰਨ ਦੇ ਲਈ ਹਰ ਕੋਈ ਅੱਗੇ ਆਉਣਾ ਚਾਹੁੰਦਾ ਹੈ ਔਰ ਹਰ ਕੋਈ ਉਸ ਨਸ਼ੇ ਨੂੰ ਖਤਮ ਕਰਨ ਦੇ ਲਈ ਆਪਣੀ ਭੂਮਿਕਾ ਜਾਂ ਆਪਣਾ ਯੋਗਦਾਨ ਜਿਹੜਾ ਉਹ ਵੀ ਜ਼ਰੂਰ ਪਾਉਣਾ ਚਾਹੁੰਦਾ ਹੈ।